Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਲੋਕ ਜੋ ਪਰਸ ਖਰੀਦਦੇ ਨੇ, ਉਸ ਵਿੱਚ ਇੱਕ ਫੋਟੋ ਪਾਉਣ ਨੂੰ ਜਗ੍ਹਾ ਬਣੀ ਹੁੰਦੀ ਹੈ। ਬਹੁਤ ਸਾਰੇ ਲੋਕ ਉੱਥੇ ਆਪਣੀ ਪੀਰ ਮੁਰਸ਼ਿਦ ਦੀ ਫੋਟੋ ਪਾਉਂਦੇ ਨੇ। ਉਹ ਇਹ ਗੱਲ ਸੋਚਦੇ ਨੇ ਕਿ ਇੱਦਾਂ ਕਰਨ ਦੇ ਨਾਲ ਸਾਡੇ ਕੋਲ ਪੈਸੇ ਦੀ ਕਮੀ ਨਹੀਂ ਆਵੇਗੀ ਤੇ ਸਾਡਾ ਪੀਰ ਮੁਰਸ਼ਿਦ ਸਾਡੇ ਹਾਲਾਤ ਦੇਖ ਰਿਹਾ ਹੋਵੇਗਾ, ਪਰ ਉਹ ਲੋਕ ਗਲਤ ਸੋਚਦੇ ਨੇ। ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਜੇਕਰ ਪੈਸੇ ਦੀ ਕਮੀ ਦੂਰ ਕਰਨੀ ਹੈ, ਸਾਨੂੰ ਮਿਹਨਤ ਤਾਂ ਕਰਨੀ ਹੀ ਪਵੇਗੀ। ਰਹੀ ਗੱਲ ਹਾਲਾਤ ਦੇਖਣ ਦੀ, ਆਪਣੇ ਪੀਰ ਮੁਰਸ਼ਿਦ ਆਪਣੇ ਹਾਲਾਤ ਦੂਰ ਬੈਠੇ ਵੀ ਦੇਖ ਹੀ ਰਹੇ ਹੁੰਦੇ ਨੇ। ਪਰ ਜੇਕਰ ਆਪਾਂ ਸਹੀ ਤਰੀਕੇ ਦੀ ਗੱਲ ਕਰੀਏ ਤਾਂ ਆਪਣੇ ਪਰਸ ਵਿੱਚ ਫੋਟੋ ਰੱਖਣ ਵਾਲੀ ਜਗ੍ਹਾ ਤੋਂ ਜੋ ਬਣੀ ਹੈ, ਉਹ ਬਣੀ ਤਾਂ ਇਸੇ ਕਰਕੇ ਹੀ ਹੁੰਦੀ ਹੈ ਕਿ ਆਪਣੇ ਕੋਲ ਕਦੀ ਪੈਸੇ ਦੀ ਕਮੀ ਨਾ ਆਵੇ। ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਸਹੀ ਵਿਧੀ ਕੀ ਹੈ, ਆਪਾਂ ਉੱਥੇ ਕਿਵੇਂ ਫੋਟੋ ਰੱਖਣੀ ਹੈ, ਸਹੀ ਢੰਗ ਤਰੀਕਾ ਕਿਹੜਾ, ਤਾਂ ਜੋ ਆਪਣੇ ਕੋਲ ਪੈਸੇ ਦੀ ਕਮੀ ਨਾ ਹੋਵੇ। ਜਿਹੜੇ ਲੋਕ ਆਪਣੀ ਜ਼ਿੰਦਗੀ ਵਿੱਚ ਇਹ ਤਰੀਕਾ ਸਮਝ ਲੈਂਦੇ ਨੇ, ਫੋਟੋ ਕਿਹੜੀ ਰੱਖਣੀ ਹੈ, ਸਹੀ ਤਰੀਕਾ ਕੀ ਹੈ, ਯਕੀਨ ਮੰਨਿਓ ਉਹਨਾਂ ਦੀ ਜ਼ਿੰਦਗੀ ਵਿੱਚ ਪੈਸੇ ਦੀ ਕਮੀ ਨਹੀਂ ਰਹੇਗੀ। ਤਾਂ ਗੱਲ ਕਰਦੇ ਹਾਂ ਸਹੀ ਤਰੀਕੇ ਦੀ। ਸਾਰੀ ਗੱਲ ਧਿਆਨ ਨਾਲ ਸੁਣਿਓ, ਫਾਇਦਾ ਤੁਹਾਡਾ ਹੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਲੜਕਾ ਸੀ। ਉਸਨੇ ਆਪਣਾ ਸਕੂਲ ਨਵਾਂ-ਨਵਾਂ ਪਾਸ ਕੀਤਾ ਸੀ। ਉਸਨੇ ਆਪਣੇ ਕਾਲਜ ਵਿੱਚ ਦਾਖਲਾ ਲੈਣਾ ਸੀ ਤਾਂ ਉਹ ਜੋ ਅੱਗੇ ਪੜ੍ਹ ਸਕੇ। ਲੜਕਾ ਕਾਲਜ ਦੇ ਵਿੱਚ ਦਾਖਲਾ ਲੈਣ ਜਾਂਦਾ ਹੈ। ਉਹ ਆਪਣੇ ਪਿਤਾ ਨੂੰ ਆਖਦਾ ਹੈ ਕਿ ਪਿਤਾ ਜੀ, ਮੈਂ ਹੁਣ ਸਾਈਕਲ 'ਤੇ ਕਾਲਜ ਨਹੀਂ ਜਾ ਸਕਦਾ ਕਿਉਂਕਿ ਮੇਰੇ ਸਾਰੇ ਦੋਸਤ ਬਾਈਕ 'ਤੇ ਆਉਂਦੇ ਨੇ। ਤੁਸੀਂ ਇੱਦਾਂ ਕਰੋ, ਮੈਨੂੰ ਬਾਈਕ ਲੈ ਦੇਵੋ। ਪਿਤਾ ਆਖਦਾ, ਕੋਈ ਗੱਲ ਨਹੀਂ, ਲੈ ਆਵਾਂਗੇ। ਹਫ਼ਤੇ ਦਸ ਦਿਨ ਬੀਤ ਜਾਂਦਾ ਹੈ, ਇੱਦਾਂ ਹੀ ਚੱਲਦਾ ਹੈ। ਉਹ ਲੜਕਾ ਫਿਰ ਆਪਣੇ ਪਿਤਾ ਨੂੰ ਆਖਦਾ ਹੈ ਕਿ ਮੈਨੂੰ ਬਾਈਕ ਲੈ ਦਿਓ। ਉਸਦਾ ਪਿਤਾ ਆਖਦਾ ਕਿ ਮੈਂ ਬਾਈਕ ਨਹੀਂ ਲੈ ਦੇ ਸਕਦਾ, ਇੱਥੇ ਬਹੁਤ ਖਰਚੇ ਹੋ ਰਹੇ ਨੇ, ਤੈਨੂੰ ਸਹੀ ਸਹੀ ਪਤਾ ਮੈਂ ਆਪਣੇ ਘਰ ਕਿੱਦਾਂ ਚਲਾ ਰਿਹਾ। ਤਾਂ ਉਹ ਲੜਕਾ ਬਹੁਤ ਦੁਖੀ ਹੁੰਦਾ ਅਤੇ ਆਪਣੇ ਪਿਤਾ ਦੇ ਨਾਲ ਲੜਾਈ ਕਰ ਲੈਂਦਾ ਅਤੇ ਰੁੱਸ ਕੇ ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ। ਉੱਥੇ ਜਾ ਕੇ ਸੋਚਦਾ ਕਿ ਮੇਰੇ ਪਿਤਾ ਕਿੰਨੇ ਬੇਕਾਰ ਨੇ, ਮੇਰੇ ਘਰ ਵਾਲੇ ਸੋਚਦੇ ਕਿੰਨਾ ਨੇ ਮੇਰੇ ਬਾਰੇ, ਮੈਂ ਇੱਕ ਚੀਜ਼ ਮੰਗੀ ਹੈ, ਉਹਨਾਂ ਨੇ ਮੈਨੂੰ ਉਹ ਵੀ ਨਹੀਂ ਦਿੱਤੀ। ਲੜਕਾ ਆਪਣੇ ਮਨ ਦੇ ਵਿੱਚ ਸੋਚਦਾ ਕਿ ਮੈਂ ਇਸ ਘਰ ਵਿੱਚ ਨਹੀਂ ਰਵਾਂਗਾ, ਮੈਂ ਇਸ ਘਰ ਵਿੱਚੋਂ ਭੱਜ ਜਾਵਾਂਗਾ। ਤਾਂ ਉਹ ਲੜਕਾ ਕੀ ਕਰਦਾ ਹੈ, ਆਪਣੇ ਪਿਤਾ ਦਾ ਪਰਸ ਚੁੱਕਦਾ ਤੇ ਆਪਣੀਆਂ ਚੱਪਲਾਂ ਪਾ ਕੇ ਉਸ ਘਰੋਂ ਭੱਜ ਜਾਂਦਾ ਹੈ। ਜਦੋਂ ਭੱਜਦਾ ਭੱਜਦਾ ਸੋਚ ਰਿਹਾ ਸੀ ਕਿ ਮੇਰੇ ਘਰ ਵਾਲੇ ਕਿੰਨੇ ਬੇਕਾਰ ਨੇ, ਤਾਂ ਅਚਾਨਕ ਪੈਰ ਦੇ ਵਿੱਚ ਇੱਕ ਪੱਥਰ ਵੱਜ ਜਾਂਦਾ ਹੈ, ਜਿਸ ਨਾਲ ਖੂਨ ਖੂਨ ਹੋ ਜਾਂਦਾ ਹੈ। ਲੜਕਾ ਬੈਠ ਜਾਂਦਾ ਹੈ, ਸੋਚਦਾ ਮੈਂ ਬੈਠ ਕੇ ਆਰਾਮ ਕਰਦਾ। ਫਿਰ ਉਸਦੇ ਦਿਮਾਗ ਵਿੱਚ ਗੱਲ ਆਉਂਦੀ ਹੈ ਕਿ ਮੈਂ ਆਪਣੇ ਪਿਤਾ ਜੀ ਦਾ ਪਰਸ ਲੈ ਆਇਆ, ਕਿਉਂ ਨਾ ਮੈਂ ਦਵਾਈ ਲੈ ਲਵਾਂ। ਲੜਕਾ ਸੋਚਦਾ ਮੈਂ ਪਹਿਲਾਂ ਪਰਸ ਚੈੱਕ ਕਰ ਲਵਾਂ, ਪੈਸੇ ਹੈ ਵੀ ਜਾਂ ਨਹੀਂ। ਲੜਕਾ ਪਰਸ ਖੋਲ੍ਹਦਾ, ਉਸ ਦੇ ਵਿੱਚ ਇੱਕ ਸੌ ਦਾ ਨੋਟ ਸੀ। ਲੜਕਾ ਸੋਚਦਾ ਕਿ ਸਿਰਫ ਇੱਕ ਸੌ ਦਾ ਨੋਟ ਹੈ। ਲੜਕਾ ਕਹਿੰਦਾ, ਮੇਰੇ ਪਿਤਾ ਜੀ ਕਿੰਨੇ ਗਰੀਬ ਨੇ। ਜਦੋਂ ਉਹ ਲੜਕਾ ਹੋਰ ਪੈਸੇ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਵਿੱਚੋਂ ਸਿਰਫ ਪਰਚੀਆਂ ਹੀ ਲੱਭਦੀਆਂ ਨੇ। ਉਹ ਪਰਚੀਆਂ ਜ਼ਿੰਮੇਵਾਰੀ ਦੀਆਂ ਸੀ। ਜਦ ਉਹ ਲੜਕਾ ਪਹਿਲੀ ਪਰਚੀ ਖੋਲ੍ਹਦਾ ਤਾਂ ਉਹ ਦੇਖਦਾ ਚਾਲੀ ਹਜ਼ਾਰ ਦੀ ਪਰਚੀ ਸੀ। ਉਸਨੇ ਆਪਣੇ ਪਿਤਾ ਤੋਂ ਲੈਪਟਾਪ ਮੰਗਿਆ ਸੀ। ਉਸਦੇ ਪਿਤਾ ਨੇ ਉਹ ਆਪਣੇ ਦੋਸਤ ਤੋਂ ਉਧਾਰ ਪੈਸੇ ਫੜ ਕੇ ਲਿਆ ਕੇ ਦਿੱਤਾ ਹੋਇਆ ਸੀ। ਇਸੇ ਤਰ੍ਹਾਂ ਉਹ ਲੜਕਾ ਹੋਰ ਪਰਚੀਆਂ ਵੀ ਦੇਖਦਾ ਗਿਆ ਤਾਂ ਸਾਰੀਆਂ ਪਰਚੀਆਂ ਜ਼ਿੰਮੇਵਾਰੀ ਦੀਆਂ ਸੀ। ਐਂਡ ਦੇ ਵਿੱਚ ਉਸਦੇ ਹੱਥ ਇੱਕ ਪਰਚੀ ਲੱਗਦੀ ਹੈ, ਜੋ ਕਿ ਇੱਕ ਅਖਬਾਰ ਦਾ ਟੁਕੜਾ ਸੀ, ਜਿਸ ਦੇ ਵਿੱਚ ਲਿਖਿਆ ਸੀ ਕਿ ਪੁਰਾਣਾ ਸਕੂਟਰ ਦਿਓ ਤੇ ਨਵਾਂ ਬਾਈਕ ਲੈ ਜਾਓ। ਉਸ ਲੜਕੇ ਨੂੰ ਸਮਝ ਆ ਚੁੱਕੀ ਸੀ ਕਿ ਉਸਦੇ ਪਿਤਾ ਕਿੱਥੇ ਗਏ ਨੇ। ਉਹ ਲੜਕਾ ਸਮਝ ਚੁੱਕਿਆ ਸੀ ਕਿ ਮੇਰੇ ਪਿਤਾ ਜੀ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਲੜਕਾ ਉੱਠਦਾ, ਭੱਜ ਕੇ ਆਪਣੇ ਘਰ ਜਾਂਦਾ, ਦੇਖਦਾ ਘਰ ਕੋਈ ਨਹੀਂ ਸੀ। ਲੜਕਾ ਅਖਬਾਰ ਦੇ ਟੁਕੜੇ ਤੋਂ ਐਡਰੈਸ ਦੇਖ ਕੇ ਉੱਥੇ ਪਹੁੰਚ ਜਾਂਦਾ ਹੈ। ਜਾ ਕੇ ਦੇਖਦਾ ਕਿ ਉਸਦੇ ਪਿਤਾ ਆਪਣਾ ਸਕੂਟਰ ਵੇਚਣ ਦੀ ਗੱਲਬਾਤ ਕਰ ਰਹੇ ਸੀ। ਲੜਕਾ ਜਾ ਕੇ ਆਪਣੇ ਪਿਤਾ ਦੇ ਪੈਰੀਂ ਪੈ ਜਾਂਦਾ ਹੈ ਤੇ ਆਖਦਾ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਹੁਣ ਮੈਂ ਪੜ੍ਹਾਈ ਕਰਾਂਗਾ, ਪੜ੍ਹ ਕੇ ਇੱਕ ਚੰਗਾ ਅਫਸਰ ਬਣਾਂਗਾ ਤੇ ਮੈਂ ਆਪ ਬਾਈਕ ਲੈ ਆਵਾਂਗਾ। ਤੁਸੀਂ ਮੈਨੂੰ ਬਾਈਕ ਨਾ ਦਵਾਓ। ਦੋਵੇਂ ਘਰ ਵਾਪਿਸ ਆ ਜਾਂਦੇ ਨੇ। ਲੜਕਾ ਆਪਣੇ ਪਰਸ ਵਿੱਚ ਆਪਣੇ ਪਿਤਾ ਦੀ ਫੋਟੋ ਰੱਖਣੀ ਸ਼ੁਰੂ ਕਰ ਦਿੰਦਾ। ਲੜਕਾ ਸੋਚਦਾ ਹੈ ਕਿ ਮੇਰੇ ਪਿਤਾ ਜੀ ਆਪਣੇ ਪਰਸ ਵਿੱਚ ਸਾਡੀ ਫੋਟੋ ਰੱਖਦੇ ਨੇ, ਸਾਡੀ ਫੋਟੋ ਦੇਖ ਕੇ ਉਹ ਜ਼ਿੰਦਗੀ ਵਿੱਚ ਮਿਹਨਤ ਕਰਦੇ ਰਹਿੰਦੇ ਨੇ। ਇਸੇ ਹੀ ਤਰ੍ਹਾਂ ਮੈਂ ਹੁਣ ਉਹਨਾਂ ਦੀ ਫੋਟੋ ਰੱਖਾਂਗਾ, ਜ਼ਿੰਦਗੀ ਵਿੱਚ ਮਿਹਨਤ ਕਰਦਾ ਰਵਾਂਗਾ। ਸਮਾਂ ਜ਼ਰੂਰ ਲੱਗੂਗਾ, ਪਰ ਮੈਂ ਸਫਲ ਜ਼ਰੂਰ ਹੋ ਜਾਵਾਂਗਾ। ਉਹ ਫੋਟੋ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੁੰਦਾ। ਤੁਹਾਨੂੰ ਸਮਝ ਲੱਗ ਗਈ ਹੋਣੀ ਹੈ ਕਿ ਉਹ ਫੋਟੋ ਕਿਉਂ ਰੱਖਣੀ ਹੈ। ਫੋਟੋ ਇਸ ਕਰਕੇ ਰੱਖਣੀ ਹੈ ਕਿ ਜਦੋਂ ਵੀ ਜ਼ਿੰਦਗੀ ਵਿੱਚ ਥੱਕ ਜਾਵੋ, ਮਨ ਨਾ ਕਰੇ ਕੁਝ ਕਰਨ ਦਾ, ਮਨ ਉਦਾਸ ਹੋ ਜਾਵੇ, ਤਾਂ ਉਸ ਫੋਟੋ ਵੱਲ ਦੇਖੋ ਤਾਂ ਆਪਣੇ ਮਨ ਦੇ ਵਿੱਚ ਫਿਰ ਉਹੀ ਯਾਦ ਆਵੇਗੀ ਕਿ ਮੈਂ ਕੰਮ ਕਿਉਂ ਕਰਨਾ ਹੈ, ਮਿਹਨਤ ਕਿਉਂ ਕਰਨੀ ਹੈ। ਤਾਂ ਆਪਾਂ ਫਿਰ ਹਿੰਮਤ ਦੇ ਨਾਲ ਉਹ ਫੋਟੋ ਵੇਖ ਕੇ ਕੰਮ ਸ਼ੁਰੂ ਕਰ ਦੇਵਾਂਗੇ। ਇਸੇ ਕਰਕੇ ਸਾਈਂ ਜੀ ਕਹਿੰਦੇ ਸੀ ਕਿ ਮਾਂ-ਬਾਪ ਬਹੁਤ ਜ਼ਰੂਰੀ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੇਂ ਨਵੇਂ ਵੀਡੀਓਸ ਦੇ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੀ। ਜੈ ਸਾਈਆਂ ਦੀ।